5 ਦਿਨਾਂ ਬਾਅਦ, ਠੀਕ ਹੈ ਕਿ ਨਹੀਂ? ਇਹ ਸਰਕਾਰ ਦਾ ਕੁਝ ਨਹੀਂ ਪਤਾ, ਆਪਣੇ ਢਿੱਡ ਭਰਦੇ ਨੇ ਇਹ, ਆਪਣੀਆਂ ਕਾਰਾਂ ਲੈਣ ਨੂੰ, ਆਪਣੇ ਉਹ ਵਧਾਉਣ ਨੂੰ। ਹੁਣ ਸੈਂਟਰ ਸਰਕਾਰ ਨੇ ਸੁਣਿਆ ਹੋਊ ਤੁਸੀਂ, ਇਹ ਵੀ ਵਧਾ ਲੈਣਗੇ ਤਨਖਾਹ, ਆਪਣੀਆਂ ਤਨਖਾਹਾਂ ਵਧਾ ਲਈਆਂ, ਠੀਕ ਹੈ ਕਿ ਨਹੀਂ? ਆਪਣੇ ਡੀਏ ਤਨਖਾਹਾਂ ਦੇ ਨਾਲ ਤੁਸੀਂ ਜੇ ਇਹਨਾਂ ਨੂੰ ਫੈਸਿਲਿਟੀਆਂ, ਇਹਨਾਂ ਦੇ ਉੱਤੇ ਜਿਹੜੇ ਡੀਏ ਹੋਰ ਮਿਲਦੇ ਨੇ, ਅਲਾਉਂਸ ਮਿਲਦੇ ਨੇ, ਉਹ ਜੇ ਤੁਸੀਂ ਦੇਖੋ ਤਾਂ ਹੈਰਾਨ ਹੋ ਜਾਓਗੇ। 15,000 ਰੁਪਈਆ ਇਹਨਾਂ ਨੂੰ ਫੋਨ ਦਾ ਅਲਾਉਂਸ ਮਿਲਦਾ ਹੈ। 15,000 ਰੁਪਈਆ ਫੋਨ ਦਾ ਅਲਾਉਂਸ ਮਿਲਦਾ ਇੱਕ ਮਹੀਨੇ ਦਾ।
ਨਾਲੇ ਫੋਨ ਲੱਗੇ ਹੋਏ ਨੇ।
ਉਹ ਜਿਹੜਾ ਮੋਬਾਈਲ ਫੋਨ ਹੈ ਆਪਣਾ, ਤੁਸੀਂ ਜ਼ੋਰ ਮਾਰ ਕੇ ਸਾਰੇ ਵਰਤ ਰਹੇ ਹੋ। ਅੱਜ ਕੱਲ੍ਹ ਤਾਂ ਅਨਲਿਮਟਿਡ ਕਾਲਾਂ ਨੇ।
ਹਾਂ, 300 ਰੁਪਏ ਚ।
ਚਾਰਜ ਕਰ ਲਓ, ਚਾਹੇ ਬਿੱਲ ਵਾਲਾ ਲੈ ਲਓ, ਚਾਹੇ ਪ੍ਰੀਪੇਡ ਲੈ ਲਓ। ਕਿੰਨਾ ਬਿੱਲ ਆ ਜੂ? 1000 ਰੁਪਈਆ ਜ਼ੋਰ ਮਾਰ ਕੇ ਆ।
ਨਹੀਂ ਆਉਂਦਾ।
1000 ਰੁਪਈਆ ਜ਼ੋਰ ਮਾਰ ਕੇ ਆ। ਜਿੰਨੀਆਂ ਮਰਜ਼ੀ ਕਾਲਾਂ ਕਰੀ ਜਾਓ, ਥੋੜ੍ਹੀਆਂ ਜ਼ਿਆਦਾ ਅਨਲਿਮਟਿਡ ਨੇ। ਇਹਨਾਂ ਨੂੰ 15,000 ਮਹੀਨੇ ਦਾ ਕਾਹਦਾ ਵੀ?
ਗਰੀਬ ਨੇ।
ਠੀਕ ਹੈ ਕਿ ਨਹੀਂ? ਏਦਾਂ ਹੀ ਬਹੁਤ ਸਹੂਲਤਾਂ ਨੇ। ਇਹ ਮਤਲਬ 5 ਲੱਖ ਰੁਪਏ ਘੱਟੋ ਘੱਟ ਮਹੀਨੇ 'ਚ ਪੈਂਦੇ ਨੇ, ਠੀਕ ਹੈ ਕਿ ਨਹੀਂ? ਇਹਨਾਂ ਨੂੰ ਆਪਣੀਆਂ ਸਾਰੀਆਂ ਚੀਜ਼ਾਂ ਯਾਦ ਆ ਜਾਂਦੀਆਂ ਨੇ। ਇਹ ਸਰਕਾਰ ਜਿਹੜੀ ਆਈ ਹੈ, ਇਹ ਤਾਂ ਬਹੁਤ ਹੀ ਮਾੜੀ ਹੈ, ਮੁਲਾਜ਼ਮਾਂ ਦੇ ਬਹੁਤ ਐਂਟੀ ਹੈ। ਅੱਜ ਤੱਕ ਇਹਨਾਂ ਨੇ ਕੁਝ ਨਹੀਂ ਦਿੱਤਾ, 3 ਸਾਲ ਹੋ ਗਏ ਦੂਜੀਆਂ ਸਰਕਾਰਾਂ ਵਾਂਗ। ਇਹ ਕਹਿੰਦੇ ਤੇ ਅਸੀਂ ਦੇਵਾਂਗੇ।